ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਅੱਜ ਮੈਂ ਚੱਲਾਂ ਆ ਗੁਰਦੁਆਰੇ ਫਿਰ ਤੋਂ, ਕਿਉਂਕਿ ਕੱਲ ਵਿਸਾਖੀ ਤੇ ਅੱਜ ਨਿਸ਼ਾਨ ਸਾਹਿਬ ਲਾ ਕੇ ਤੇ ਚੜਾਉਂਦੇ ਆ, ਪਰ ਇਹਨਾਂ ਨੇ ਗਲਤ ਕੀਤਾ ਗਾਇਸ। ਨੌ ਵਜੇ ਦਾ ਟਾਈਮ ਦਿੱਤਾ ਸੀ ਇਹਨਾਂ ਨੇ ਮੈਨੂੰ ਤੇ ਹੁਣ ਮੈਂ ਚੱਲਾਂ ਫੇਰ। ਤੇ ਇਹਨਾਂ ਨੌ ਵਜੇ ਦਾ ਟਾਈਮ ਦਿੱਤਾ ਸੀ ਗਾਇਸ, ਵੇਖ ਲਓ, ਪਰ ਇਹ ਗੁਰਦੁਆਰੇ ਵਾਲਿਆਂ ਨੇ ਜਲਦੀ ਕਰਤਾ ਨਿਸ਼ਾਨ ਸਾਹਿਬ ਚੇਂਜ। ਹੁਣ ਮੈਨੂੰ ਜਾਣਾ ਪੈਣ ਡਿਆ ਜਲਦੀ। ਨਹੀਂ ਤਾਂ ਉੱਦਾਂ ਮੈਨੂੰ ਪਤਾ ਨਹੀਂ, ਆਪਾਂ ਜਿੱਦਾਂ ਐਸਟੀਮੇਟ ਲਾਇਆ ਸੀ ਆਪਾਂ ਨੌ ਵਜੇ ਕਰਨੀ ਸੀ ਸੇਵਾ, ਸਾਰਿਆਂ ਨੌ ਵਜੇ ਆਖਿਆ ਮੁੰਡਿਆਂ ਨੂੰ, ਹੁਣ ਆ ਕੇ ਮੁੜ ਜਾਣਗੇ, ਕੀ ਕਰ ਸਕਦੇ ਗਾਇਸ। ਨਵਾਂ ਨਿਸ਼ਾਨ ਸਾਹਿਬ ਲਾ ਦੇਣ ਲੱਗੇ ਹੁਣ। ਚੱਲੀਏ ਗੁਰਦੁਆਰੇ, ਲਾਈਏ ਜਾ ਕੇ। ਵਾਹ, ਸੋਹਣਾ ਲੱਗਾ ਗਾਇਸ, ਚੈੱਕ ਕਰੋ। ਹਾਏ, ਥੱਲੇ ਵੀ ਲਾਉਣਾ ਹਜੇ ਨਹੀਂ, ਜਦੋਂ ਮੈਂ ਆਖੂੰਗਾ, ਮਤਲਬ ਜਦੋਂ ਉੱਥੇ ਚੱਲ ਬਣਾਈ ਦੀ ਆ ਫੜ ਜਾ ਪਰੇ। ਸ਼ੁਕਰੀਆ ਬਾਈ।
ਸਤਿ ਸ੍ਰੀ ਅਕਾਲ। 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 ਸਤਿ।
ਯਾਰ, ਇਹੋ ਹੀ ਪਾਉਂਦਾ ਵਾ ਇਹਦਾ।
ਸੇਵਾ ਹੋ ਚੁੱਕੀ ਗਾਇਸ, ਹੁਣ ਚੱਲਦੇ ਥੱਲੇ ਸੇਵਾ ਕਰਾਈਏ। ਆਹ ਲੈਣੀ ਪੈਣੀ ਆ ਜਿਹੜੀ ਘੋੜੀ, ਇਹ ਲੈਣੀ ਪੈਣੀ, ਫੇਰ ਉੱਤੇ ਤੱਕ ਪਹੁੰਚਿਆ ਜਾਣਾ। ਨਹੀਂ, ਅੱਛਾ, ਪਹਿਲੋਂ ਆਹ ਤੇ ਲਾਈ। ਚਾਚਾ ਆ ਫੜੀ ਕੇ ਲਈਏ ਘੋੜੀ ਪਹਿਲਾਂ ਦੂਜੀ, ਉਹ ਵੱਡੀ। ਗਾਇਸ, ਸੇਵਾ ਹੋ ਚੁੱਕੀ ਹੈ ਥੱਲੇ ਦੀ ਵੀ ਤੇ ਇਹ ਚੰਗੀ ਤਰ੍ਹਾਂ ਥੱਲੇ ਤੱਕ ਮਾਰਤੀ ਹੈ ਗੰਢਾ। ਤੇ ਮੈਂ ਤੇ ਪ੍ਰਨੀਤ ਭਾਈ ਹੁਣ ਚੱਲੇ ਆ ਉੱਤੇ। ਮੈਂ ਦੇਖ ਆਈਏ ਤੇ ਚੱਲੀਏ ਗਾਇਸ ਘਰੇ। ਚੈੱਕ ਕਰੋ ਕਿੱਡਾ ਸੋਹਣਾ ਲੱਗਣਾ ਗਾਇਸ ਗੁਰਦੁਆਰਾ ਦਾ। ਲਾਈਟਾਂ ਹੀ ਲਾਈਟਾਂ ਹੀ ਲਾਈਟਾਂ ਹੀ ਲਾਈਟਾਂ, ਵੇਖੋ, ਰਾਤ ਨੂੰ ਬੜਾ ਸੋਹਣਾ ਲੱਗਦਾ ਇਹ ਗੁਰਦੁਆਰਾ। ਕਰਾਂਗੇ।
ਤੂੰ ਇੰਝ ਕਰ ਵੀ ਪੀਲੀ ਲਿਆਵੀਂ ਪੱਗ ਤੇ ਉਹਦੇ ਨਾਲ ਨੱਪ ਕੇ ਨਿੱਕੀ।
ਅੱਛਾ, ਠੀਕ ਹੈ। ਤੇ ਗਾਇਸ, ਹੁਣ ਆਪਾਂ ਲਾਈਏ ਪਰਨਾ ਪਰਨਾ ਕਿਉਂਕਿ ਸਿਰ ਧੋਤਾ ਹੈ ਤੇ ਵਾਲ ਸੁਕਾਈਏ, ਫਿਰ ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚੋਂ। Bye guys. ਹਾਂਜੀ ਦੋਸਤੋ, ਭਰਾ ਤੁਹਾਡੇ ਨੇ ਬੰਨ੍ਹ ਲਿਆ ਪਰਨਾ ਤੇ ਪਰਨਾ ਪਰਨਾ ਬੰਨ੍ਹ ਕੇ ਤੇ ਹੁਣ ਮੈਂ ਬਹਿਣ ਲੱਗਾ ਫਿਰ ਤੋਂ, ਕਿਉਂਕਿ ਕਰਨ ਨੂੰ ਕੁਝ ਨਹੀਂ ਆ। ਤੇ ਪਰਨਾ ਬੰਨ੍ਹ ਲਿਆ ਤੇ ਹੁਣ ਮੈਂ ਰੋਟੀ ਰਾਟੀ ਵੀ ਖਾ ਲਈ, ਆਲੂ ਵਾਲੀਆਂ ਬਣਾਈਆਂ ਸੀ ਗਾਇਸ, ਆਲੂ ਵਾਲੀਆਂ। ਤੇ ਹੁਣ ਪਰਨਾ ਬੰਨ੍ਹ ਕੇ ਤੇ ਮੈਂ ਬਹਿਣ ਲੱਗਾ ਲੰਮੇ। ਤੁਹਾਨੂੰ ਮਿਲਦੇ ਹੁਣ ਗਾਇਸ ਬਾਅਦ ਵਿੱਚੋਂ। Bye guys. ਹਾਂਜੀ ਗਾਇਸ, ਮੈਂ ਸੋ ਕੇ ਉੱਠ ਚੁੱਕਾ ਹਾਂ ਤੇ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਚੁੱਕਾ ਸੀ ਤੇ ਦੁਪਹਿਰ ਦੀ ਰੋਟੀ ਹੁਣ ਮੰਮਾ ਦੇ ਬਣਾਉਣ। ਤੇ ਯਾਰਾਂ ਬੇਲੀਆਂ ਦਾ ਫੋਨ ਆਇਆ ਤੇ ਜਾਣਾ ਪੂਲ, ਮੈਂ ਕਿਹਾ ਚੱਲਦੇ ਆਂ। ਤੇ ਚਾਰ ਵਜੇ ਹੁਣ ਪੂਲ ਜਾਣਾ ਸ਼ਾਮੀ ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚੋਂ। ਤੇ ਰੋਟੀ ਪਾਣੀ ਖਾ ਲਈ ਗਾਇਸ।
ਗਾਇਸ, ਹੁਣ ਆਪਾਂ ਚੱਲੇ ਆ ਨਹਾਉਣ ਫੌਜੀ ਦੀ ਮੋਟਰ ਤੇ। ਤੇ ਚੈੱਕ ਕਰ ਸਕਦੇ ਹੋ, ਮੈਂ ਤਾਂ ਜਸਪ੍ਰੀਤ ਭਾਈ ਤੇ ਬਾਕੀ ਹੋਏ ਤੇ ਪੈਂਚਰ ਲਵਾਉਣ ਗਏ, ਪੈਂਚਰ ਹੋ ਗਿਆ ਅੱਜ। ਤੇ ਹੋਰ ਕੀ ਚਾਹੀਦਾ ਹੁੰਦਾ? ਕੁਝ ਨਹੀਂ। ਕਸ਼ਹਿਰਾ ਕਲਾ ਲਿਆ ਆ ਮਾਮਾ, ਤੂੜੀਆ ਤਾਂ ਲੈ ਲੈਣਾ ਸੀ ਇੱਕ ਅੱਧਾ।
ਲੈ ਲਿਆ ਭਾਈ, ਪਰਵਾਹ ਹੀ ਨਾ ਕਰੋ।
ਚਲੀਏ ਫਿਰ ਗਾਇਸ ਹੁਣ। ਗਾਇਸ, ਹੁਣ ਆਪਾਂ ਅੱਜ ਕਿਤੇ ਫੌਜੀ ਦੀ ਮੋਟਰ ਤੇ। ਫੌਜੀ ਦੀ ਮੋਟਰ ਚੈੱਕ ਕਰੋ ਕਿੰਨੀ ਲੱਗ ਆ, ਬਸ ਬਾਈਪਾਸ ਤੇ ਹੀ ਆ। ਬਸ ਬਸ ਆ ਮੜਿਆ ਵਾਲੀ ਵਾਰ ਰੋਡ ਤੱਕ ਬਾਈਪਾਸ ਤੇ ਅੰਮ੍ਰਿਤਸਰ ਆ ਸਿੱਧਾ। ਤੇ ਬਸ ਬਸ ਆ ਲਾਗੇ ਹੀ ਆ, ਕਿੱਥੇ ਮਸਾ ਦੂਰ ਜਾਣ ਦੀ ਲੋੜ ਨਹੀਂ ਆ।
ਆ ਬਾਹਰ ਦੋ ਪੈਰ ਪੁੱਟੇ ਅੰਮ੍ਰਿਤਸਰ ਆਏ ਨਾ।
ਅੰਮ੍ਰਿਤਸਰ ਆਏ ਨਾ, ਵੇਰਕਾ ਤੇ ਲੱਗ ਹੀ ਯਾਰ, ਵੱਟ ਤੇ ਵਿਆ ਵੇਰਕਾ। ਚਲੀਏ ਹੁਣ ਗਾਇਸ, ਨਹੀਂ ਹੈ ਜਾ ਕੇ। ਲਿਆ ਲਿਆ। ਗਾਇਸ, ਆ ਸਿੰਘ ਹੁਣਾਂ ਨੇ ਹੁੰਦਾ ਸੀ ਫੋਨ ਵਿੱਚ ਸਟਾ ਲਿਆ ਆ ਤੇ ਇੱਥੇ ਆਂਦੇ ਪੈਰ ਪੂਰ ਧੋ ਕੇ ਜਾਓ।
ਮੇਰੀ ਨਾ ਬਣਾਈ ਭਰਾ, ਚਾ ਬਣਾ ਲਾ ਯਾਰ, ਸ਼ਰਮਿਆ।
ਨਹੀਂ ਬਣਾਉਣਾ ਭਰਾ। ਤੇ ਆ ਚੈੱਕ ਕਰੋ ਐ ਮੁੰਡਿਆਂ ਦੀ ਸਿਹਤ।
ਤੇ ਗਾਇਸ ਉਹ ਨਹੀਂ ਪਿਆ, ਵੇਖਿਆ ਇੱਕ ਪਰਸੈਂਟ ਫੋਨ ਦੀ ਪਈ, ਫਿਰ ਐਵੇਂ ਖੋਲੀ ਜਾਂਦੇ ਬਾਰ ਬਾਰ, ਯਕੀਨ ਨਹੀਂ ਤੈਨੂੰ ਮਿਲਦਾ ਹੈਗਾ।
ਚਲੀਏ ਗਾਇਸ ਉਹਨਾਂ ਦੇ ਫੌਜੀ ਮੋਟਰ ਦੀ।
ਇਹਨੂੰ ਬੰਦ ਕਰ ਚੰਗੀ ਤਰ੍ਹਾਂ।
ਨਾ ਬੜਾ ਸੁਣਿਆ ਨਾ ਭੁੱਲਰ ਤੋਂ ਅੱਗੇ। ਬੜੀ ਯਾਰ ਸੁਣਿਆ।
ਗੁਰ ਇਹ- ਇੱਕ ਮਿੰਟ, ਵਲੋਗ ਆਉਣੇ ਆ ਨਾ, ਇੱਕ ਮਿੰਟ।
ਨਹੀਂ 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 ਸਿੰਘ, ਮੇਰੇ ਵਾਲੇ ਤੇ ਬਿਲ ਮੇਰੇ ਵਾਲੇ ਤੇ ਬਿਲਕੁਲ ਹੀ ਨਹੀਂ।
ਉਹ ਨਹੀਂ ਸੁੱਟ ਤੇਰਾ।
ਮੈਂ ਹਾਂ ਆਪਣਾ ਰਿਸਕ ਲੋ।
ਮੈਂ ਤਾਂ ਆਪ ਦੱਸੀ ਹੋਇਆ ਗਿੱਲਾ ਨਹੀਂ, ਪਰ ਸੁੱਟਣਾ ਨਹੀਂ ਹੈ।
ਗੱਲ ਸੁਣ।
ਨਹੀਂ ਸੁੱਟਦਾ।
ਨਹੀਂ ਨਹੀਂ, ਆ ਮੈਂ ਤੇ ਮੇਰਾ ਗੱਲ ਸੁਣ, ਮੈਂ ਤੈਨੂੰ ਆ ਦੇ ਦੇਣਾ ਆ, ਆਪਣਾ ਫੋਨ ਲਿਆ, ਜੋ ਮਰਜ਼ੀ ਕਰ।
ਉਹ ਨਹੀਂ, ਮੇਰੀ ਗੱਲ ਸੁਣ, ਫੋਨ ਬੰਦ ਕਰ ਇੱਕ ਮਿੰਟ।
ਹਾਂਜੀ।
ਚਲਾਓ ਯਾਰ, ਚਲੋ ਸਾਲਾ ਮਾਰ ਇੱਧਰ ਵੇ, ਚਲੋ ਮਾਰੋ, ਚਲੋ ਇੱਕ। ਓਏ ਹੋ ਗਿਆ ਕੰਮ ਗੁਰਬੀਰ ਦਾ।
ਨਹੀਂ ਰੋਲਾ ਨਹੀਂ ਗੁੱਤ ਹੁੰਦਾ ਸਾਲਿਆ, ਮੈਂ ਹੀ ਥੱਲੇ ਹੋ।
ਇੱਧਰ ਵੇਖੋ ਓਏ, ਓਏ ਇੱਧਰ ਵੇਖੋ। ਇੱਕ ਵਾਰੀ ਆਪਣਾ ਪਾਉਣਾ ਭਰਾ ਵਿੱਚ।
ਤੇ ਗਾਇਸ, ਹੁਣ ਆਪਾਂ ਚੀਜ਼ ਚੂਜੀ ਦੇ ਖਾ ਸਿੰਘ ਹਾਸੇ ਵਾਲੀ ਜਦੀ ਗੱਲ ਕਰਤੀ ਉਹਨੇ।
ਬੜੇ ਲੱਗੇ ਸਾਨੂੰ ਅੰਕਲ। ਗਾਈਜ਼ ਆ ਵੇਖੋ, ਹਰ ਹਰ ਐਤਵਾਰ ਆਇਆ ਕਰਨਾ।
ਹਾਂ, ਆਉਂ ਦਿੰਦੇ ਯਾਰ।
ਅੰਕਲ ਦਾ ਚੈਨਲ ਜੀ, ਚੈਨਲ ਦੀ ਦਾੜੀ ਚੈੱਕ ਕਰੋ, ਸਬਸਕ੍ਰਾਈਬ ਕਰ ਦਿਓ ਦੋ।
ਗਾਇਸ, ਹੁਣ ਆਪਾਂ ਚੱਲੇ ਆ ਘਰੇ ਤੇ ਕੱਪੜੇ ਅਜੇ ਪਾਏ ਨਹੀਂ ਆ ਤੇ ਬਸ ਪਾਉਣ ਲੱਗੇ ਆ। ਓਏ ਭਰਾ ਆਇਓ। ਇਹ ਗਾਇਸ, ਇਹਨਾਂ ਦਾ ਦਿਲ ਨਹੀਂ ਲੱਗਣ ਡਿਆ ਉੱਥੋਂ ਆਉਂਦਾ ਤੇ ਅਸੀਂ ਪਾਈਏ ਤੇ ਚਲੀਏ ਗਾਇਸ। ਕੀ ਹੋ ਗਿਆ? ਕਦੇ ਨਹੀਂ ਵੱਜਿਆ।
ਬਣਾਓ ਬਣਾਓ, ਚੈੱਕ ਕਰੋ ਵਲੋਗਰ ਸਾਹਿਬ। ਬਣਾਓ ਬਣਾਓ ਬਣਾਓ। ਓਏ ਓਏ
ਤੂੰ ਬਣਾਉਣਾ ਨਹੀਂ ਪਿਆ ਨਾ ਵੀਰੇ ਲੋ ਫਿਰ ਸਟੂਡੀਓ ਕੋਈ ਨਹੀਂ। ਮੈਂ ਗਾਇਸ, ਹੁਣ ਆਪਾਂ ਚੱਲੇ ਆ ਘਰੇ, ਆ ਚੈੱਕ ਕਰੋ ਤੇ ਚੱਲੀਏ ਗਾਇਸ ਹੁਣ ਆਪਾਂ ਘਰੇ, ਟਾਈਮ ਹੋ ਚੁੱਕਾ। ਬੜੇ ਕੇ ਖਾਈ ਜਾਣਾ, ਚਰੀ ਜਾਣਾ। ਗਾਇਸ, ਹੁਣ ਆਪਾਂ ਚੱਲੇ ਆ ਘਰੇ ਤੇ ਚਲੋ ਗਾਇਸ ਚਲੀਏ। ਆ ਵੇ ਮਗਰ ਲੜੀ ਜਾਂਦੇ, ਆਂਦੇ ਅਸੀਂ ਨੀ ਕੱਛੇ ਫੜਨੇ, ਉਹ ਨਾਤੇ ਆ ਤੇ ਹੁਣ ਇੱਕ ਦੂਜੇ ਦੇ ਕੱਛੇ ਨਹੀਂ ਫੜਨ ਦੇ। ਤੇ ਗਾਇਸ, ਭਾਜੀ ਫਿਰ ਤੋਂ ਆ ਗਏ ਨੇ ਤੇ ਹੁਣ ਆਪਾਂ ਚੱਲੇ ਆ ਘਰੇ ਤੇ।
ਕਰਨ ਦੇ ਤੁਸੀਂ ਭਾ।
ਹਾਏ।
ਆਈ ਸਪੈਸ਼ਲ ਤੁਹਾਨੂੰ ਬੁਲਾਇਆ ਵਾ।
ਚੱਲ ਕੋਈ ਗੱਲ ਨਹੀਂ ਯਾਰ, ਆਓ। ਚਲੋ ਚਲੋ ਸਿੰਘੋ, ਆਓ ਬੋ। ਆਇਆ ਭਰਾ ਆਇਆ। ਚਲੀਏ ਗਾਇਸ ਹੁਣ ਘਰੇ।
ਭਰਾ ਬਾਈ। ਹਾਂ ਲਿਆ ਸੈਂਡ ਕਰ ਮੈਂ ਕਰਾਂ।
ਚਲੀਏ ਗਾਇਸ ਹੁਣ ਆਪਾਂ ਘਰੇ। ਆ ਚੈੱਕ ਕਰੋ ਇਹਨਾਂ ਦਾ ਕੀ ਕੀ ਬਣਦਾ।
ਹੁਣ ਹੈ ਨਹੀਂ ਯਾਰ ਹਲੇ ਤੇ ਮੈਂ ਫੋਨ ਵੀ ਲੈ ਗਿਆ ਯਾਰ, ਮੰਨਿਆ ਕਰ।
ਹਾਂਜੀ ਗਾਇਸ, ਹਰਮਨ ਭਾਜੀ ਵੀ ਆ ਚੁੱਕੇ ਨੇ ਤੇ ਹਰਮਨ ਭਾਜੀ ਉਹਨਾਂ ਨੇ ਇਹਨੂੰ ਛੱਡ ਕੇ ਆਉਣਗੇ ਤੇ ਹੁਣ ਆਪਾਂ ਜਾਵਾਂਗੇ ਘਰੇ। ਚਲੋ, ਕੱਲੇ ਕੱਲੇ ਕਿੱਥੇ ਘੁੰਮ ਗਏ ਭਰਾ?
ਉਹ ਇੱਕੋ ਦਮ ਨਾ ਬਣੇ ਇਕੱਠੇ ਭਾਈ ਜੋ ਸਾਡਾ ਹਾਲ ਹੋਇਆ ਨਾ ਜੇ ਤੂੰ ਬਾਜ ਭਾਜੀ ਬਾਜ ਦਿਓ।
ਬਾਜ ਸਿੰਘ ਆ ਵੇਖੋ ਇੱਥੇ ਪੂਰਾ ਮਹਿਕਮਾ ਬਾਜ ਜਾਂਦਾ।
ਉਹਨੂੰ ਚੇਤਾ ਜੇ, ਅਜੇ ਵੀ ਚੇਤਾ ਹੈ ਫਿਰ ਦੱਸੇ ਨੂੰ।
ਤੇ ਹੁਣ ਗਾਇਸ ਤੇ ਹੁਣ ਗਾਇਸ ਪਰਨਾ ਪਰਨਾ ਬੰਨ ਲਿਆ ਚੰਗੀ ਤਰ੍ਹਾਂ ਜੋੜੇ ਤੇ। ਤੇ ਹੁਣ ਆਪਾਂ ਚੱਲਦੇ ਆਂ ਦੁੱਧ ਲੈ ਕੇ ਆਉਣਾ, ਫਿਰ ਚੱਲਦੇ ਆਂ ਗੁਰਦੁਆਰੇ। ਤੁਹਾਨੂੰ ਮਿਲਦੇ ਬਾਅਦ ਵਿੱਚ ਗਾਇਸ। ਐ ਚੰਗੀ ਤਰ੍ਹਾਂ ਫਰੈਸ਼ ਹੋ ਜੂਗੇ ਗਾਇਸ। ਗਾਇਸ ਹੁਣ ਆਪਾਂ ਚਲੀਏ, ਦੁੱਧ ਲੈ ਲਿਆ, ਹੁਣ ਚੱਲਦੇ ਆਂ ਦੁੱਧ ਲੈ ਕੇ ਘਰੇ।
ਭਾਜੀ ਪਾਣੀ ਤੁਸੀਂ ਤੇ ਖਾ ਲਓ ਕੋਈ।
ਤੇ ਗਾਇਸ ਹੁਣ ਜਸ ਭਾਈ ਚੱਲੇ ਗਏ ਨੇ ਘਰੇ ਤੇ ਆਪਾਂ ਚੱਲੇ ਹੁਣ ਗੁਰਦੁਆਰੇ। ਤੇ ਚਲੀਏ ਗਾਇਸ ਹੁਣ ਆਪਾਂ ਗੁਰਦੁਆਰੇ ਘਰੇ ਦੱਸ ਦਈਏ ਘਰੇ। ਚਲੀਏ ਗਾਇਸ, ਕਰਾਈਏ ਸੁੱਖ ਆਸਨ। ਤੇ ਟਾਈਮ ਹੋ ਚੁੱਕਾ, ਮੈਨੂੰ ਲੱਗਦਾ ਜਗਦੀਪ ਆ ਗਿਆ ਅੱਜ ਕਿ ਪਤਾ ਨਹੀਂ ਅਜੇ ਨਹੀਂ ਆਇਆ ਸ਼ਾਇਦ। ਨਹੀਂ ਅਜੇ ਨਹੀਂ ਆਇਆ। ਕਰਾਈਏ ਗਾਇਸ ਸੁੱਖ ਆਸਨ, ਕਿੱਡਾ ਸੋਹਣਾ ਲੱਗਣਾ ਗੁਰਦੁਆਰਾ। ਗਾਇਸ ਹੁਣ ਆਪਾਂ ਸੁੱਖ ਆਸਨ ਕਰਾ ਲਿਆ, ਸੁੱਖ ਆਸਨ ਕਰਾ ਕੇ ਤੇ ਹੁਣ ਆਪਾਂ ਚੱਲੇ ਗਾਇਸ ਘਰੇ। ਤੇ ਚੈੱਕ ਕਰੋ ਗਾਇਸ ਕਿੰਨਾ ਸੋਹਣਾ ਲੱਗਣ ਡਿਆ ਗੁਰਦੁਆਰਾ ਸਾਡਾ। ਤੇ ਹਜੇ ਆ ਬੱਤੀਆਂ ਬੰਦ ਕੀਤੀਆਂ ਹੋਈਆਂ ਕਿਉਂਕਿ ਇਹ ਬੱਤੀਆਂ ਦੀ ਰੋਸ਼ਨੀ ਬੜੀ ਆ, ਮ- ਸੋਹਣਾ ਲੱਗਦਾ ਏਦਾਂ ਗੁਰਦੁਆਰਾ। ਤੇ ਚਲੀਏ ਗਾਇਸ ਹੁਣ ਘਰੇ, ਤੁਹਾਨੂੰ ਮਿਲਦੇ ਸਿੱਧਾ ਨੇ ਘਰ ਜਾ ਕੇ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰੇ ਤੇ ਸਭ ਕੁਝ ਕਰਤਾ, ਵਿਹਲੇ ਹੋ ਚੁੱਕੇ ਹਾਂ। ਅੱਜ ਇੰਜੋਏ ਚੰਗਾ ਕੀਤਾ ਹੈ। ਤੇ ਹੁਣ ਕੱਲ ਤੋਂ ਕੱਲ ਐਡਮਿਸ਼ਨ ਕਰਵਾਉਣ ਜਾਵਾਂਗਾ। ਤੇ ਤੁਹਾਨੂੰ ਮਿਲਦੇ ਨੈਕਸਟ ਵਲੌਗ ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ ਤੇ ਸ਼ੇਅਰ ਜੋ ਕਰ ਦਿਓ ਗਾਇਸ। ਬਾਏ ਬਾਏ ਦੋਸਤੋ, ਕਰ ਦਿਓ ਭਰਾ।